ਹਾਂਜੀ ਜੀ ਸਰ, ਅੱਜ ਕਿਹੜਾ ਪੀਓ ਸਟਾਫ ਨੇ ਇੱਕ ਪੀਓ ਫੜਿਆ ਸਰ, ਕੀ ਮੈਟਰ ਕੀ ਹੈ ਸਰ, ਕਿੰਨੇ ਕੇਸਾਂ 'ਚ ਪੀਓ ਸਰ?
ਸੋਨੂ ਜੀ, ਪਹਿਲਾਂ ਤੇ ਮੈਂ ਤੁਹਾਡੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਨੂੰ ਨਵੇਂ ਸਾਲ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ ਕਿ ਅੱਜ 2 ਤਰੀਕ ਹੈ ਤੇ ਨਵੇਂ ਸਾਲ ਦਾ ਪਹਿਲਾ ਹੀ ਪੀਓ ਅਰੈਸਟ ਕੀਤਾ ਜੀ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ IPS, Commissioner of Police Amritsar City ਤੇ ਸਰਦਾਰ ਆਰਪੀਐਸ ਸਿੱਧੂ ਪੀਪੀਐਸ, ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਤੇ ਸਰਦਾਰ ਹਰਮਿੰਦਰ ਸਿੰਘ ਜੀ ਪੀਪੀਐਸ, ਏਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈਗਾ ਜੀ ਸੁਖਵਿੰਦਰ ਸਿੰਘ ਇਲੀਅਸ ਸੁੱਖ, ਸਨ of Desa Singh, RO ਰਿਆਸਤ ਐਵਨਿਊ, ਘਨੂਪੁਰ ਕਾਲੇ ਦਾ ਰਹਿਣ ਵਾਲਾ ਜੀ। ਤੇ ਇਹਨੂੰ ਮੈਂ ਤੇ ਮੇਰੀ ਟੀਮ ਨੇ ਅੱਜ ਮਾਰਨਿੰਗ ਰੇਡ ਕਰਕੇ ਅਰੈਸਟ ਕੀਤਾ ਜੀ। ਇਹ ਬਾ ਅਦਾਲਤ ਸ਼੍ਰੀ ਗੁਰਦਰਸ਼ਨ ਸਿੰਘ ਜੀਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 43 ਡੇਟਡ 12/3/2021, ਅੰਡਰ ਸੈਕਸ਼ਨ ਹੈਗੀ 379, 411 ਆਈਪੀਸੀ, ਥਾਣਾ ਸੀ ਡਿਵੀਜ਼ਨ ਦਾ ਮੁਕੱਦਮਾ ਜੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਜੀ 30/11/2024। ਇਹ ਜਿਹੜਾ ਬੰਦਾ ਜੀ, ਇਹਨੂੰ ਆਲਰੇਡੀ ਅਸੀਂ ਪਹਿਲੋਂ ਵੀ ਅਰੈਸਟ ਕਰ ਚੁੱਕੇ ਹਾਂ। ਇਸੇ ਮੁਕੱਦਮੇ 'ਚ ਆਲਰੇਡੀ ਪਹਿਲੋਂ ਅਰੈਸਟ ਕੀਤਾ ਔਰ ਇਹ ਫਿਰ ਦੁਬਾਰਾ ਉਹਦੇ ਵਿੱਚ ਗੈਰ ਹਾਜ਼ਰ ਹੋ ਗਿਆ ਜੀ। ਔਰ ਇਹ ਬੰਦਾ ਜਿਹੜਾ, ਇਹਦੇ ਨਾਲ ਦੇ ਤਿੰਨ ਬੰਦੇ ਹੋਰ ਨੇ। ਇਹਨਾਂ ਦਾ ਚਾਰ ਬੰਦਿਆਂ ਦਾ ਗਰੋਹ ਸੀ, ਜਿਹੜੇ ਕਿ ਇਹ ਪਿੰਡਾਂ ਦੇ ਵਿੱਚੋਂ ਜਾ ਕੇ ਰਾਤ ਬਰਾਤ ਜਿਹੜਾ ਨਾ ਉਹ ਟਰਾਂਸਫਾਰਮਰਾਂ ਦੇ ਵਿੱਚੋਂ ਤੇਲ ਚੋਰੀ ਕਰਦੇ ਨੇ। ਉਹ ਜਿਹੜੇ ਨਾਲ ਦੇ ਇਹਦੇ ਤਿੰਨ ਬੰਦੇ, ਉਹਨਾਂ ਨੂੰ ਸਜ਼ਾ ਹੋ ਚੁੱਕੀ ਹੈ। ਇਹ ਬੰਦਾ ਅਰੈਸਟ ਕਰਨਾ ਬਾਕੀ ਸੀ। ਅੱਜ ਇਹਨੂੰ ਅਰੈਸਟ ਕਰਕੇ ਤੇ ਥਾਣੇ ਸੀ ਡਿਵੀਜ਼ਨ ਐਸਐਚਓ ਸਾਹਿਬ ਦੇ ਹੈਂਡਓਵਰ ਕੀਤਾ ਜਾਏਗਾ, ਜਿਹਦੇ ਵਿੱਚ ਇਹਨੂੰ ਉਹ ਕੋਰਟ 'ਚ ਪੇਸ਼ ਕਰਕੇ ਅਦਾਲਤ ਵਿੱਚ ਜੋ ਹੁਕਮ ਮਿਲੇਗਾ, ਉਹਦੀ ਇਨ ਬਿਨ ਪਾਲਣਾ ਕੀਤੀ ਜਾਏਗੀ।
ਸਰ, ਪਹਿਲਾਂ ਵੀ ਇਹ ਬੜਾ ਸ਼ਰਾਰਤੀ ਅਨਸਰ ਰਿਹਾ ਸੀ, ਪਹਿਲਾਂ ਵੀ ਬੜੀ ਮੁਸ਼ਕਲ ਨਾਲ ਤੁਹਾਡੇ ਕੋਲ ਕਾਬੂ ਆਇਆ ਸੀ ਤੇ ਐਤਕੀਂ ਵੀ ਫਿਰ ਤੁਸੀਂ ਇਹਨੂੰ ਕਾਬੂ ਕੀਤਾ ਵਾ, ਕਿ ਕਿਉਂ ਨਹੀਂ ਇਹ ਤਰੀਕਾਂ ਦਾ ਜਾਂਦਾ ਸੀ ਸਰ, ਕਿਉਂ ਬਾਰ-ਬਾਰ ਪੀਓ ਹੋ ਰਿਹਾ?
ਪਤਾ ਨਹੀਂ ਜੀ ਸੋਨੂ ਜੀ, ਇਹ ਤੇ ਤੁਹਾਨੂੰ ਪਤਾ ਇਹਨਾਂ ਦੀ ਮਨਸ਼ਾ ਹੁੰਦੀ ਹੈ। ਇਹਨਾਂ ਨੂੰ ਆਪਾਂ, ਸਾਡੇ ਵੱਲੋਂ ਤੇ ਕੋਈ ਇਹੋ ਜਿਹੀ ਹੈ ਨਹੀਂ, ਸਾਡਾ ਤੇ ਵਰਕਆਊਟ ਇਹੋ ਹੀ ਹੈ ਜੀ, ਜੇ ਇਹ ਗੈਰ ਹਾਜ਼ਰ ਹੋਣਗੇ ਤੇ ਅਸੀਂ ਇਹਨਾਂ ਨੂੰ ਚੁੱਕ ਚੁੱਕ ਕੇ ਲਿਆ ਕੇ ਤੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ। ਹੋਰ ਤੇ ਸਾਡੀ ਇਹਨਾਂ ਨਾਲ ਕੋਈ ਨਾ ਕੋਈ ਲਾਗ ਡਾਟ ਆ, ਨਾ ਕੋਈ ਲੈਣਾ ਨਾ ਦੇਣਾ। ਇਹ ਤੇ ਸਾਡੀ ਡਿਊਟੀ ਹੈ, ਇਹ ਡਿਊਟੀ ਇਸ ਤਰ੍ਹਾਂ ਹੀ ਕਰਦੇ ਰਹਿਣਾ ਜੀ।